ਪਸ਼ੂ ਦੇ ਸੂਣ ਤੋਂ ਬਾਅਦ ਦੇ ਵਿੱਚ ਮੈਲਾ ਨਹੀਂ ਸੁੱਟਦਾ ਤਾਂ ਵਰਤੋ ਇਹ ਦੇਸੀ ਨੁਕਤਾ। ਕਿਸਾਨ ਦੋਸਤੋ, ਜੇ ਤੁਹਾਡਾ ਵੀ ਪਸ਼ੂ ਸੂਣ ਤੋਂ ਬਾਅਦ ਦੇ ਵਿੱਚ ਪੰਦਰਾਂ ਦਿਨ ਹੋ ਗਏ, ਵੀਹ ਦਿਨ ਹੋ ਗਏ, ਮੈਲਾ ਨਹੀਂ ਸੁੱਟਦਾ ਹੈਗਾ, ਬੱਚੇਦਾਨੀ ਦੀ ਸਫਾਈ ਨਹੀਂ ਹੋਈ ਹੈਗੀ, ਜਿੰਨਾ ਚਿਕਰ ਬੱਚੇਦਾਨੀ ਦੀ ਸਫਾਈ ਨਹੀਂ ਹੁੰਦੀ ਕਿਸਾਨ ਦੋਸਤੋ, ਓਨਾ ਚਿਕਰ ਤੁਹਾਡਾ ਪਸ਼ੂ ਆ ਜਿਹੜਾ ਦੁੱਧ ਤੇ ਨਹੀਂ ਆਉਂਦਾ, ਅੱਗੇ ਗੱਭਣ ਨਹੀਂ ਹੁੰਦਾ ਹੈਗਾ। ਬਹੁਤ ਦਿੱਕਤਾਂ ਆਉਂਦੀਆਂ, ਭਰਾ ਬਹੁਤ ਕਮੈਂਟ ਕਰਦੇ ਆ ਕਿ ਸਾਡਾ ਪਸ਼ੂ ਜਿਹੜਾ ਮੈਲਾ ਨਹੀਂ ਮੈਲਿਆ ਨਹੀਂ ਚੱਲਿਆ ਹੈਗਾ ਤੇ ਪਸ਼ੂ ਓਨਾ ਚਿਕਰ ਦੁੱਧ ਤੇ ਨਹੀਂ ਆਉਂਦਾ, ਜਿੰਨੀ ਮਰਜ਼ੀ ਖੁਰਾਕ ਪਾਈ ਚੱਲਿਓ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਦੋਂ ਤੁਹਾਡਾ ਪਸ਼ੂ ਸੂ ਪਿਆ ਸੱਜਣ, ਸੂਣ ਤੋਂ ਬਾਅਦ ਦੇ ਵਿੱਚ ਦੋ ਚਾਰਾਂ ਦਿਨਾਂ ਬਾਅਦ ਦੇ ਵਿੱਚ ਤੁਸੀਂ ਇਹ ਨੁਕਤਾ ਵਰਤਣਾ ਗਾ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਨੰਬਰ ਇੱਕ ਤੇ ਕਿਸਾਨ ਦੋਸਤੋ ਤੁਸੀਂ ਲੈਣਾ ਡਾਲਡਾ ਘਿਓ ਢਾਈ ਸੌ ਗ੍ਰਾਮ, ਗੁੜ ਦੇਸੀ ਲੈਣਾ ਢਾਈ ਸੌ ਗ੍ਰਾਮ, ਵੱਡੀ ਇਲਾਇਚੀ ਪੰਜਾਹ ਗ੍ਰਾਮ ਤੇ ਅੱਧਾ ਲੀਟਰ ਲੈ ਲੈਣਾ ਤੁਸੀਂ ਪਾਣੀ ਦਾ। ਇਹ ਚੀਜ਼ਾਂ ਤੁਸੀਂ ਤਿੰਨੇ ਚਾਰੇ ਚੀਜ਼ਾਂ ਨੂੰ ਅੱਧਾ ਲੀਟਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਲੈਣਾ। ਉਬਾਲਣ ਤੋਂ ਬਾਅਦ ਦੇ ਵਿੱਚ ਪਸ਼ੂ ਨੂੰ ਪਿਆਉਣਾ ਹੈਗਾ। ਪਿਆਉਣ ਦੇ ਨਾਲ ਤੁਸੀਂ ਇਹ ਤਿੰਨ ਤੋਂ ਚਾਰ ਕਾੜੇ ਦੇਣੇ ਆ ਪਸ਼ੂ ਨੂੰ। ਇਹ ਇੱਕ ਦਿਨ ਦੀ ਖੁਰਾਕ ਹੈ। ਜਦੋਂ ਤੁਸੀਂ ਤਿੰਨ ਤੋਂ ਚਾਰ ਕਾੜੇ ਦੇ ਤੇ ਪਸ਼ੂ ਨੂੰ ਸੂਣ ਤੋਂ ਬਾਅਦ ਦੇ ਵਿੱਚ, ਜਦੋਂ ਪਸ਼ੂ ਨੂੰ ਦੋ ਦਿਨ ਹੋ ਗਏ ਸੂਏ ਨੂੰ, ਉਦੋਂ ਬਾਅਦ ਦੇ ਵਿੱਚ ਇਹ ਕਾੜਾ ਦੇਣਾ ਹੈਗਾ। ਤਿੰਨ ਤੋਂ ਚਾਰ ਕਾੜੇ ਦੇਣੇ, ਚਾਰਾਂ ਕਾੜਿਆਂ ਦੇ ਨਾਲ ਤੁਹਾਡੇ ਪਸ਼ੂ ਦਾ ਜਿਹੜਾ ਮੈਲਾ ਚੱਲਣਾ ਸਟਾਰਟ ਹੋ ਜਾਊਗਾ। ਜਦੋਂ ਮੈਲਾ ਚੱਲ ਪਿਆ, ਤੁਹਾਡਾ ਪਸ਼ੂ ਆ ਜਿਹੜਾ ਅੰਦਰੋਂ ਬਿਲਕੁਲ ਸਾਫ਼ ਹੋ ਗਿਆ। ਸਾਫ਼ ਹੋਣ ਦੇ ਨਾਲ ਤੁਹਾਡੇ ਪਸ਼ੂ ਆ ਜਿਹੜਾ ਉਵੇਂ ਉਵੇਂ ਦੁੱਧ ਵੀ ਵਧੂਗਾ। ਕੋਈ ਵੀ ਬੱਚੇਦਾਨੀ ਦੀ ਇਨਫੈਕਸ਼ਨ ਨਹੀਂ ਹੁੰਦੀ, ਕੋਈ ਹੋਰ ਇਨਫੈਕਸ਼ਨ ਨਹੀਂ ਹੁੰਦੀ, ਸਾਰੀਆਂ ਜਿਹੜੀਆਂ ਇਨਫੈਕਸ਼ਨਾਂ ਅੰਦਰੋਂ ਸਹੀ ਹੋ ਜਾਊਗਾ ਪਸ਼ੂ। ਸਹੀ ਹੋਣ ਦੇ ਨਾਲ ਜਿਵੇਂ ਜਿਵੇਂ ਪਸ਼ੂ ਸਹੀ ਹੋ ਜਾਊਗਾ, ਉਵੇਂ ਉਵੇਂ ਤੁਹਾਡਾ ਪਸ਼ੂ ਜਿਹੜਾ ਪੀਕ ਲੈਵਲ ਤੇ ਆਊਗਾ। ਤੇ ਨੁਕਤਾ ਬਹੁਤ ਵਧੀਆ, ਬਹੁਤ ਭਰਾਵਾਂ ਨੇ ਵਰਤਿਆ, ਕਮੈਂਟ ਕਰਕੇ ਦੱਸਦੇ ਆ ਭਰਾ, ਰਿਜ਼ਲਟ ਵੀ ਸੌ ਪਰਸੈਂਟ ਮਿਲਿਆ। ਜਿਵੇਂ ਅਸੀਂ ਦੱਸਾਂਗੇ ਜੇ ਤੁਸੀਂ ਉਵੇਂ ਵਰਤਦੇ ਹੋ ਤਾਂ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ। ਨਹੀਂ, ਬਹੁਤ ਭਰਾ ਹੈਗੇ ਜਿਹੜੇ ਆਪਦੀ ਮਰਜ਼ੀ ਦੇ ਨਾਲ ਵਰਤਦੇ ਆ, ਕੋਈ ਚੀਜ਼ ਘਟਾ ਦਿੰਦੇ ਆ ਜਾਂ ਵਧਾ ਦਿੰਦੇ ਆ, ਉਹ ਹੋ ਸਕਦਾ ਵੀ ਪੰਜਾਹ ਪਰਸੈਂਟ ਸੱਠ ਪਰਸੈਂਟ ਫਾਇਦਾ ਹੋ ਸਕੇ। ਇਹ ਚੀਜ਼ਾਂ ਦਾ ਕੀ ਹੈ, ਨੁਕਸਾਨ ਕੋਈ ਨਹੀਂ। ਜੇ ਫਾਇਦਾ ਕਰਦੀਆਂ ਤਾਂ ਸੌ ਪਰਸੈਂਟ ਕਰਦੀਆਂ, ਇਹਦਾ ਨੁਕਸਾਨ ਵੀ ਕੋਈ ਨਹੀਂ। ਜਿਵੇਂ ਆਪਾਂ ਮੈਡੀਕਲ ਤੋਂ ਚੀਜ਼ਾਂ ਲਿਆ ਕੇ ਕੋਈ ਦਿੰਨੇ ਆ ਤਾਂ ਉਹਦਾ ਨੁਕਸਾਨ ਵੀ ਹੈ, ਜੇ ਫਾਇਦਾ ਤਾਂ ਨੁਕਸਾਨ ਵੀ ਹੈ। ਇਹ ਦੇਸੀ ਖੁਰਾਕਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਸਾਈਡ ਇਫੈਕਟ ਨਹੀਂ ਹੁੰਦਾ। ਤੁਸੀਂ ਵੱਧ ਤੋਂ ਵੱਧ ਜਿਹੜੀਆਂ ਦੇਸੀ ਚੀਜ਼ਾਂ ਪਸ਼ੂਆਂ ਤੇ ਵਰਤਿਆ ਕਰੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੀਆਂ ਦੇਸੀ ਚੀਜ਼ਾਂ ਦੇ ਨਾਲ ਹੀ ਆਪਣੇ ਵਰਤਣ ਲੱਗ ਜਾਣਗੇ। ਜਿਵੇਂ ਹੁਣ ਕੀ ਆਪਾਂ ਨੂੰ ਪਤਾ ਫਸਲ ਵੀ ਬਹੁਤ ਔਰਗੈਨਿਕ ਹੋਣ ਲੱਗ ਪਈ, ਹੋ ਸਾਰੇ ਕਿਸਾਨ ਭਰਾ ਹੌਲੀ ਹੌਲੀ ਮੁੜਦੇ ਆਉਂਦੇ ਆ। ਸਾਰਿਆਂ ਨੂੰ ਪਤਾ ਲੱਗ ਗਿਆ ਕਿ ਰੇਹਾਂ ਸਪਰੇਆਂ ਜਿਹੜੀਆਂ ਜ਼ਿਆਦਾ ਪੈਂਦੀਆਂ, ਨੁਕਸਾਨ ਹੁੰਦਾ, ਆਪਣੇ ਸਰੀਰ ਤੇ ਨੁਕਸਾਨ ਹੁੰਦਾ ਤੇ ਪਸ਼ੂਆਂ ਨੂੰ ਵੀ ਨੁਕਸਾਨ ਹੁੰਦਾ ਹੈਗਾ। ਠੀਕ ਹੈ ਜੀ। ਤੇ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਵੀਡੀਓ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।